ਓਏ ਆਹ ਕਿੱਥੋਂ ਸੱਦ ਲਿਆ ਮਕੈਨਿਕ? ਬੱਸ ਖੋਲ੍ਹੀ ਜਾਣ ਡਿਆ, ਬੰਦ ਵੀ ਕਰ ਲੂਗਾ।
ਉਹ ਤੂੰ ਆਪਣਾ ਮੂੰਹ ਬੰਦ ਰੱਖ, ਕਿਤੇ ਇਹ ਵੀ ਖੁੱਲ੍ਹੀ ਛੱਡ ਕੇ ਨਾ ਭੱਜੇ। ਉਹ ਭਾਜੀ, ਕਿੰਨਾ ਟਾਈਮ ਲੱਗਣਾ ਹੋਰ?
ਉਹ ਬਸ ਥੋੜ੍ਹਾ ਜਿਹਾ ਟਾਈਮ ਲੱਗਣਾ ਹੁਣ।
ਉਹ ਥੋੜ੍ਹਾ ਥੋੜ੍ਹਾ ਕਰਦੇ ਨੂੰ ਅੱਧਾ ਦਿਨ ਲੰਘਾਤਾ। ਉਧਰ ਭਾਵੇਂ ਸਾਡੀ ਬੱਸ ਆ, ਕੋਈ ਹੋਰ ਟਾਈਮ ਚੁੱਕ ਲੇ।
ਉਹ ਮੈਨੂੰ ਤਾਂ ਪਹਿਲਾਂ ਚੁੱਕੋ।
ਸਾਨੂੰ ਤੇ ਅੱਗੇ ਲੱਗਦਾ ਆ, ਬੱਸ ਵੇਚ ਕੇ ਕੋਈ ਹੋਰ ਕੰਮ ਸ਼ੁਰੂ ਕਰਨਾ ਪੈਣਾ ਆ। ਓਨਾ ਇਹਨੂੰ ਸਵਾਰੀ ਨਹੀਂ ਪੈਂਦੀ ਜਿੰਨਾ ਇਹਨੂੰ ਖਰਾਬ ਹੋਈ ਦਾ ਖਰਚਾ ਪੈ ਜਾਂਦਾ ਆ।
ਉਹ ਸ਼ੁਕਰ ਮਨਾਇਆ ਕਰੋ ਰੱਬ ਦਾ ਕਿ ਤੁਸੀਂ ਬੱਸਾਂ ਦੇ ਮਾਲਕ ਜੇ। ਬੱਸਾਂ ਕਰਮਾਂ ਨਾਲ ਮਿਲਦੀਆਂ, ਇਹ ਜਣੇ ਖਣੇ ਕੋਲ ਬੱਸਾਂ ਨਹੀਂ ਚੱਲਦੀਆਂ।
ਸਹੀ ਕਿਹਾ ਈ ਭਾ, ਬੱਸਾਂ ਵਾਕਿਆ ਕਰਮਾਂ ਵਾਲਿਆਂ ਦੀਆਂ ਚੱਲਦੀਆਂ। ਉਹ ਸਾਡੇ ਤੇ ਕਰਮ ਇੰਨੇ ਖਰਾਬ ਆ, ਉਹ ਜਦੋਂ ਦੀ ਗੱਡੀ ਕਢਾਉਣੀ ਲਈ ਆ ਨਾ, ਖਰਾਬ ਹੀ ਰਹਿੰਦੀ, ਚੱਲਦੀ ਨਹੀਂ ਆ।
ਫਿਕਰ ਨਾ ਕਰੋ ਮੁੰਡਿਓ, ਹੁਣ ਬੱਸ ਨੂੰ ਮੇਰੇ ਹੱਥ ਲੱਗੇ ਆ। ਹੁਣ ਭਾਵੇਂ ਝਾਰਖੰਡ ਨੂੰ ਪਾ ਲਓ, ਰਾਹ 'ਚ ਰੁਕ ਜੂ ਤੇ ਫੇਰ ਗੱਲ ਕਰਿਓ।
ਉਹ ਕੀ ਗੱਲ ਮਿਸਤਰੀ ਸਾਹਿਬ, ਕਿਤੇ ਇਹਦੀਆਂ ਬ੍ਰੇਕਾਂ ਤਾਂ ਨਹੀਂ ਫੇਲ ਕਰਤੀਆਂ? ਇਹ ਨਾ ਹੋਵੇ ਕਿਤੇ ਸੱਚੀ ਨਾ ਰੁਕੇ।
ਉਹ ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਸੀ ਬੱਸ ਤੁਹਾਡੀ ਟਿਪ ਟੌਪ ਕਰਤੀ ਆ, ਹੁਣ ਨਹੀਂ ਖਰਾਬ ਹੁੰਦੀ। ਨਾਲੇ ਕੱਢੋ ਝੋਲੇ ਵਿੱਚੋਂ 500-500 ਦੇ ਤਿੰਨ ਨੋਟ ਖੋਤੇ ਦੇ ਕੰਨ ਵਰਗੇ।
ਉਹ ਮਕੈਨਿਕਾ, ਤੈਨੂੰ ਕਿੱਥੋਂ ਦੇ ਦਈਏ ਤੜਕੇ ਨੋਟ? ਉਹ ਅਜੇ ਤੇ ਸਾਡਾ ਆਪਣਾ ਝੋਲਾ ਖਾਲੀ ਆ, ਭਰ ਲੈਣ ਦੇ ਝੋਲਾ। ਕੋਈ ਨਹੀਂ, ਭਰਦੇ ਬਾਅਦ ਤੇਰਾ ਵੀ ਗੱਲਾ। ਅਜੇ ਓਨਾ ਚਿਰ ਉਧਾਰ ਹੀ ਸਹੀ।
ਬੱਲੇ ਓ ਕੰਡਕਟਰਾ, ਮਾਮਾ ਆਪ ਕਦੇ ਸਵਾਰੀ ਕਿਸੇ ਨਾਲ ਉਧਾਰ ਕੀਤਾ ਜੇ?
ਉਹ ਤੇਰੇ ਤੇ ਅਸੀਂ ਰੋਜ਼ ਮੱਥੇ ਲੱਗਣਾ ਹੁੰਦਾ ਵਾ। ਬੰਦਾ ਆਉਂਦਾ ਜਾਂਦਾ ਫੜਾ ਆਂਦਾ ਵਾ। ਉਹ ਸਵਾਰੀਆਂ ਨੇ ਕੀ ਪਤਾ ਬਾਅਦ ਚ ਟੱਕਰਨਾ ਕਿ ਨਹੀਂ ਟੱਕਰਨਾ। ਉਹਨਾਂ ਨਾਲ ਉਧਾਰ ਕਰਕੇ ਬਾਅਦ ਚ ਉਹਨਾਂ ਨੂੰ ਕਿੱਥੇ ਲੱਭਦੇ ਫਿਰਾਂਗੇ?
ਚੱਲ ਠੀਕ ਆ ਫਿਰ, ਲਓ ਨਜ਼ਾਰੇ।
ਕਿੱਥੇ ਗਿਆ ਡਰਾਈਵਰ? ਉਹ ਚੱਲ ਡਰਾਈਵਰਾ, ਮਾਰ ਸੀਟ ਦਾ ਕੱਪੜਾ। ਉਹ ਆ ਜਾਓ ਬੱਲਾ, ਛਾਪਾ, ਹੋਠੀਆਂ, ਨਵਾਂ ਪਿੰਡ, ਫਤਾਪੁਰ, ਡੱਡੂਆਣਾ, ਰਾਪਰ, ਮਹਿਣੀਆਂ, ਮਹਿਤਾ, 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 ਮਹਿਤਾ।
ਵੇ ਮੁੰਡਿਆ, ਬੱਸ ਉਧਾਰ ਵਾਲੀ ਆ?
ਓਏ ਮਾਤਾ, ਉਧਾਰ ਵਾਲੀ ਨਹੀਂ ਆ, ਨਗਦ ਵਾਲੀ ਆ।
4 ਸਾਲ ਹੋ ਗਏ ਮੈਨੂੰ ਜਾਂਦੀ ਨੂੰ। ਜਦੋਂ ਮੈਂ ਕਿਤੇ ਜਾਣਾ ਹੋਵੇ ਨਾ, ਮੈਂ ਆਧਾਰ ਕਾਰਡ ਵਿਖਾ ਕੇ ਜਾਂਦੀ ਆ।
ਉਹ ਮਾਤਾ, ਜਿਹੜੇ ਆਧਾਰ ਕਾਰਡ ਵੇਂਹਦੇ ਆ ਨਾ, ਉਹਨਾਂ ਨੂੰ ਵਿਖਾ ਜਾ ਕੇ। ਅਸੀਂ ਤਾਂ ਜੇ ਸਵੇਰੇ ਮਿਸਤਰੀ ਨਾਲ ਉਧਾਰ ਕੀਤਾ, ਉਹਦਾ ਵੀ ਜੇ 3300 ਰੁਪਇਆ ਦੇਣ ਵਾਲਾ।
ਆ ਦੇਣੇ ਆ ਤੇ ਦਓ, ਸਾਡੇ ਸਿਰੋਂ ਦੇਣੇ ਆ?
ਤੇ ਹੋਰ ਮਾਤਾ, ਸਵਾਰੀਆਂ ਸਿਰੋਂ ਦੇਣੇ ਆ। ਸਾਡੀ ਕਿਹੜਾ ਦਾਣਾ ਮੰਡੀ ਆੜ੍ਹਤ ਆ, ਇੱਕੋ ਇੱਕ ਸਾਡਾ ਕਾਰੋਬਾਰ ਆ।
ਉਹ ਮਾਤਾ, ਤੂੰ ਇਹ ਦੱਸ ਜਾਣਾ ਕਿੱਥੇ ਆ?
ਜਾਣਾ ਫਤਿਹਪੁਰ ਜਾਣਾ ਆ।
ਉਦਾਂ ਤੇ ਉੱਥੋਂ ਦੇ 20 ਰੁਪਏ ਲੱਗਦੇ ਆ। ਤੂੰ ਚੱਲ 10 ਰੁਪਏ ਦੇ ਦੀਂ।
ਲੈ, ਜੇ ਮੈਂ ਜਾਣਾ ਫ੍ਰੀ ਆ ਤੇ ਮੈਂ 10 ਰੁਪਏ ਕਿਉਂ ਦੇਵਾਂ?
ਉਹ ਮਾਤਾ, ਲੱਭ ਫਿਰ ਕੋਈ ਫ੍ਰੀ ਵਾਲੀ ਬੱਸ। ਅਸੀਂ ਬੱਸ ਖਾਲੀ ਲੈ ਜਾਵਾਂਗੇ, ਪਰ ਫ੍ਰੀ ਵਾਲੀ ਸਵਾਰੀ ਨਹੀਂ ਲੱਗ ਜਾਣੀ।
ਵੇ ਵਾਧੂ ਬੱਸਾਂ, ਤੇਰੀ ਬੱਸ 'ਚ VCR ਲੱਗਾ ਆ?
ਜਾ ਜਾ ਮਾਤਾ, ਲੱਭ।
ਗਾਂਹ ਜਾ ਆਪਣੀ ਖਟਾਰਾ ਜਿਹੀ ਬੱਸ ਲੈ ਕੇ। ਇਹ ਗੱਲਾਂ।
ਗਿਰੇ ਦੇ ਦੂੰ। ਗਿਰੇ, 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 ਗਿਰੇ।
ਉਹ ਹੈਲੋ ਖੋਪਾਗਿਰੀ, ਕਿੱਧਰ ਵੜਦਾ ਇਹਨਾਂ?
ਬਾਊ ਜੀ, ਫੇਰਾ ਲਗਾਨਾ ਥਾ।
ਓਏ ਸਾਨੂੰ ਤੇ ਫੇਰਾ ਲਾ ਲੈਣ ਦੋ, ਤੁਸੀਂ ਟਾਈਮ ਨਾਲ ਵਿੱਚ ਆ ਕੇ ਵੜ ਜਾਂਦੇ ਹੋ। ਪਰ ਸਵਾਰੀਆਂ ਤੇ ਤੁਹਾਨੂੰ ਦੂਰੋਂ ਵੇਖ ਕੇ ਮੁੜ ਜਾਂਦੀਆਂ ਵਾ। ਬੱਸ 'ਚ ਤੇ ਪਹਿਲਾਂ ਬੜਾ ਰਸ਼ ਆ।
ਕਾਕਾ, ਮਹਿਤੇ ਨੂੰ ਜਾਣਾ ਸੀ।
ਪਾਪਾ, ਆਹ ਬੱਸ ਲੱਗੀ।
ਆਹ ਵਾਲੀ?
ਹਾਂ ਜੀ।
ਠੀਕ। ਓ ਪੁੱਤਰੋ, ਆਹ ਬੱਸ ਸਿੱਧੀ ਮਹਿਤੇ ਜਾਣੀ ਆ?
ਓ ਪਾਪਾ, ਸਿੱਧੀ ਜਾਣੀ, ਹੋਰ ਇਹ ਕਿਹੜਾ ਪੁੱਠੀ ਹੋ ਕੇ ਜਾਣੀ ਆ?
ਇਹਦਾ ਤੇ ਪਤਾ ਨਹੀਂ, ਹੋਰ ਤੈਨੂੰ ਮੈਂ ਇੱਕ ਛੱਡੀ ਨਾ, ਤੇਰੇ ਕੋਲ ਦੋ ਦਿਨ ਨਹੀਂ ਸਿੱਧਾ ਜਾ ਜਾਣਾ ਕਿਤੇ।
ਓਏ, ਏਦਾਂ ਨਹੀਂ ਬੋਲੀਦਾ। ਓ ਪਾਪਾ, ਜਾਣਾ ਕਿੱਥੇ ਆ?
ਮੈਂ ਆਪਣੇ ਸਹੁਰੇ ਜਾਣਾ ਸੀ।
ਓ ਪਾਪਾ ਪੰਗੜੇ Sandhu ਆ, ਉਹ ਮੈਨੂੰ ਕੀ ਪਤਾ ਤੇਰੇ ਸਹੁਰੇ ਕਿੱਥੇ ਆ। ਉਹ ਪਿੰਡ ਦਾ ਨਾਂ ਦੱਸ।
ਉਹ ਮੈਂ ਨਹੀਂ ਜਾਣਾ।
ਉਹ ਤੂੰ ਕਿਉਂ ਨਹੀਂ ਜਾਣਾ?